ਆ ਉਂਗਲ ਵਾਲੇ ਤੋਂ ਤਾਂ ਚੀਜ਼ ਚੜਦੀ ਹੈ ਵੀਰੇ, ਹਨਾ? ਇੱਕ ਤਾਂ ਕੈਮਰੇ 'ਚ ਉਂਗਲਾਂ ਜਿਹਦੇ ਕੈਮਰਾਮੈਨ ਤੋਂ, ਤੇ ਜਿਹੜੇ ਬਈ ਕਈ ਵਾਰ ਉਹੀ ਉਂਗਲਾਂ ਕਰਦੇ ਨੇ ਉਹਨਾਂ ਤੋਂ ਬਈ, ਹਨਾ? ਤੇ ਮਿੱਤਰੋ, ਉਂਗਲਾਂ ਵਾਲੇ ਤੋਂ ਬਚੋ ਮਿੱਤਰੋ, ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਸਾਡਾ ਪੇਜ ਫੋਲੋ ਕਰ ਲਿਓ, ਕਮਲ ਆਟੋ ਡੀਲਸ ਲੁਧਿਆਣਾ ਤੇ ਆ ਜਾਓ ਵਧੀਆ ਕਾਰ ਲੈਣ ਵਾਸਤੇ। ਆਹ ਵੀਰੇ?
ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਦੀ ਗੱਡੀ ਆ।
ਹਾਂਜੀ, ਹਾਂਜੀ,
ਸਾਰੀ ਓਰੀਜਨਲ ਪੇਂਟ ਦੀ ਗਾਰੰਟੀ ਆ।
ਹਾਂਜੀ,
ਨਾਨ ਐਕਸੀਡੈਂਟ, ਸਾਰੀ ਓਰੀਜਨਲ ਕਾਰ ਆ, ਪੂਰੀ ਵਧੀਆ, ਟਾਇਰ ਜਮਾ ਨਵੇਂ ਆ।
ਠੀਕ ਹੈ।
ਇੰਟੀਰੀਅਰ ਬਹੁਤ ਹੀ ਸਾਫ ਸੁਥਰਾ, ਕੈਪਟਨ ਸੀਟਾਂ ਵਾਲੀ, ਵੀ ਵੇਰੀਐਂਟ ਆ, ਦੋ ਹਜ਼ਾਰ ਸੋਲਾਂ ਮਾਡਲ।
ਹਾਂਜੀ,
ਰੇਟ ਵੀਰੇ ਸਾਢੇ ਬਾਰਾਂ ਦੀ ਯੈਸ ਨੋ ਮਿਲ ਜੂਗੀ ਇਹ।
ਸਾਢੇ ਬਾਰਾਂ ਦੀ। ਇੱਕ ਗੱਲ ਹੋਰ ਆ, ਜਿਹੜਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਨਾ, ਤੁਸੀਂ ਇਹ ਤੇ ਫੋਨ ਵੀ ਨਹੀਂ ਕਰਨਾ ਬਈ, ਹਨਾ? ਇਹ ਤੇ ਤੁਸੀਂ ਕੰਮ ਕਰਨਾ, ਨੰਬਰ ਸੇਵ ਕਰਿਓ, ਇਹਦੇ ਕੈਟਾਲੌਗ 'ਚ ਸਾਰੀਆਂ ਫੋਟੋਆਂ ਪਈਆਂ ਨੇ, ਜਿਹੜੀ ਮਰਜ਼ੀ ਦੇਖ ਲਓ, ਜਿਹੜੀ ਤੁਹਾਨੂੰ ਫਿੱਟ ਆਉਂਦੀ ਬਾਈ ਨੂੰ ਫੋਨ ਕਰ ਲਿਓ ਬਾਈ, ਹਨਾ?
ਹੈਲੋ ਲਿਖ ਕੇ ਲਿੰਕ ਆ ਜਾਊਗਾ।
ਬਾ ਹੈਲੋ ਹੈਲੋ ਕਰ ਦੇ, ਲਿੰਕ ਆ ਜਾਊਗਾ। ਅੱਛਾ, ਹੁਣ ਆਹ FORTUNER ਕਿਹੜਾ ਮਾਡਲ ਹੈ ਇਹ?
ਇਹ ਵੀਰੇ ਦੋ ਹਜ਼ਾਰ ਦਸ ਮਾਡਲ ਆ, ਫੋਰ ਬਾਈ ਫੋਰ ਮੈਨੂਅਲ।
ਹਾਂਜੀ
ਠੀਕ ਆ ਜੀ, ਪੰਜਾਬ ਨੰਬਰ ਆ।
ਹਾਂਜੀ,
ਗੱਡੀ ਦਾ ਇੰਟੀਰੀਅਰ ਚੈੱਕ ਕਰਾ ਦਿਓ, ਬਹੁਤ ਸਾਫ਼ ਇੰਟੀਰੀਅਰ ਦੀ ਗੱਡੀ ਆ।
ਅੰਦਰੋਂ ਚੈੱਕ ਕਰਾ ਤੁਹਾਨੂੰ ਕਾਰ, ਫੀਲ ਆਏ ਆਊਗਾ ਜਿਵੇਂ ਪੰਦਰਾਂ ਸੋਲਾਂ ਮਾਡਲ 'ਤੇ ਬੈਠੀ ਹੋਈ ਹੈ।
ਹਾਂਜੀ ਵੀਰੇ, ਬਿਲਕੁਲ।
ਦੇਖੋ ਬਈ, ਹੈ ਨਾ ਕਾਰ ਅੰਦਰੋਂ ਸੋਹਣੀ ਬਈ? ਇਹ ਕਾਰ ਲਿਜਾ ਸਕਦੇ ਹੋ ਤੁਸੀਂ ਕਮਲ ਆਟੋ ਡੀਲ ਲੁਧਿਆਣਾ। ਜੇ ਕਾਰ ਚੰਗੀ ਲੈਣੀ ਹੈ ਤਾਂ <laughs> ਇੱਥੇ ਹੀ ਆਣਾ ਬਈ ਹੈ।
ਆਉਣਾ ਹੀ ਪੈਣਾ। ਲਓ ਜੀ, ਰੇਟ ਪੰਜ ਲੱਖ ਪਚਾਨਵੇਂ ਹਜ਼ਾਰ।
ਰੇਟ ਪੰਜ ਲੱਖ ਪਚਾਨਵੇਂ ਹਜ਼ਾਰ। ਆ ਜਾਓ ਬਾਈ, ਨੰਬਰ ਸਕਰੀਨ ਤੇ ਆ ਬਈ। ਸਤਿ ਸ਼੍ਰੀ ਅਕਾਲ ਜੀ।